ਆਪਣੀ ਮਨ ਬਿਰਤੀ ਇਕਾਗਰ ਕਰਕੇ ਤੇ ਉਹ ਦਿੱਲੀ ਸ਼ਹਿਰ ਦੇ ਲਾਗੇ ਇੱਕ ਪਿੰਡ ਪੈਂਦਾ ਵਾ ਭੋਗਲ, ਹੁਣ ਤੇ ਸ਼ਹਿਰ ਬਣ ਗਿਆ। ਜਦੋਂ ਦਰਿਆ ਜਮਨਾ ਤੋਂ ਪਾਰ ਸੀ ਉਦੋਂ ਇਹਨੂੰ ਭੋਗਲ ਕਹਿੰਦੇ ਸੀ। ਹੁਣ ਭੋਗਲ ਦਿੱਲੀ 'ਚ ਰਲ ਗਿਆ, ਕਿਉਂਕਿ ਦਿੱਲੀ ਜਮਨਾ ਤੋਂ ਪਾਰ ਵੀ ਚਲਾ ਗਿਆ। ਮਨ ਬਿਰਤੀ ਇਕਾਗਰ ਕਰਕੇ ਰੱਖਿਓ। ਕਹਿੰਦੇ ਨੇ ਪਿੰਡ ਭੋਗਲ ਦੇ ਵਿੱਚੋਂ ਬੜੇ ਪੁਰਾਣੇ ਜ਼ਮਾਨੇ 'ਚ ਇੱਕ ਜ਼ਿਮੀਂਦਾਰ ਉੱਠਿਆ। ਉਹਦੇ ਕੋਲ ਮੱਝਾਂ ਗਾਵਾਂ ਬਹੁਤ ਸੀ, ਪਰਿਵਾਰ ਵੱਡਾ ਸੀ। ਆਪਣੀਆਂ ਮੱਝਾਂ ਗਾਵਾਂ ਲੈ ਕੇ, ਆਪਣਾ ਪਰਿਵਾਰ ਲੈ ਕੇ ਉਹ ਚੰਗੇ ਘਾਹ ਪੱਠੇ ਦੀ ਤਲਾਸ਼ ਅੰਦਰ ਪਿੰਡ ਭੋਗਲ ਛੱਡ ਕੇ ਤੇ ਮਾਝੇ ਵੱਲ ਨੂੰ ਆਇਆ। ਮਾਝੇ ਵੱਲ। ਹੁਣ ਜਿਹਦੇ ਕੋਲ ਡੰਗਰ ਜ਼ਿਆਦੇ ਆ, ਗਾਵਾਂ ਮੱਝਾਂ ਜ਼ਿਆਦੀਆਂ, ਉਹਨੂੰ ਤੇ ਚਰਾਂਦ ਹੀ ਚਾਹੀਦੀ ਆ ਨਾ, ਉਹਨੂੰ ਤੇ ਘਾਹ ਪੱਠਾ ਹੀ ਚਾਹੀਦਾ ਨਾ। ਉਹ ਬੰਦਾ ਆਪਣਾ ਪਰਿਵਾਰ ਲੈ ਕੇ ਜਿਉਂ ਤੁਰਿਆ ਜਿਉਂ ਤੁਰਿਆ, ਉਹਨੇ ਦਰਿਆ ਸਤਲੁਜ ਟੱਪਿਆ, ਬਿਆਸਾ ਟੱਪਿਆ, ਫਿਰ ਮਾਝੇ ਅੰਦਰ ਦਾਖਲ ਹੋਇਆ। ਇੱਕ ਥਾਂ ਉਹਨੂੰ ਬੜੀ ਚੰਗੀ ਲੱਗੀ, ਇੱਕ ਜਗ੍ਹਾ ਉਹਨੂੰ ਬੜੀ ਪਿਆਰੀ ਲੱਗੀ। ਉੱਥੇ ਆ ਕੇ ਉਹਨੇ ਆਪਣੇ ਨਾਂ ਦੀ ਝੰਡੀ ਗੱਡ ਕੇ ਤੇ ਆਪਣੇ ਨਾਂ ਦੇ ਉੱਤੇ ਇੱਕ ਪਿੰਡ ਬੰਨਿਆ। ਆ ਪੁਰਾਣੇ ਜਿੰਨੇ ਤੁਸੀਂ ਬੰਦਿਆਂ ਦੇ ਨਾਵਾਂ ਤੇ ਪਿੰਡ ਵੇਖਦੇ ਹੋ, ਇਹ ਇਸੇ ਤਰ੍ਹਾਂ ਹੀ ਆ। ਜਦੋਂ ਇੱਕ ਬਾਪੂ ਦੇ ਸੱਤ ਅੱਠ ਨਿਆਣੇ ਆ, ਉਹਨਾਂ ਦੇ ਗਾਂਹ ਸੱਤ ਸੱਤ ਨਿਆਣੇ ਆ, ਉਹਨਾਂ ਦੇ ਗਾਂਹ ਗਾਂਹ ਸੱਤ ਸੱਤ ਨਿਆਣੇ ਆ, ਇੱਕੇ ਘਰ ਦੇ ਵਿੱਚ ਢਾਈ ਤਿੰਨ ਸੌ ਬੰਦਾ, ਉਹ ਜਿੱਥੇ ਜਾ ਕੇ ਝੰਡੀ ਗੱਡ ਦਿੰਦੇ, ਇਹ ਬਜ਼ੁਰਗ ਦੇ ਨਾਂ ਦਾ ਪਿੰਡ ਵੱਜ ਜਾਂਦਾ ਸੀ। ਬਹੁਤੇ ਪਿੰਡ ਇਦਾਂ ਹੀ ਵੱਜੇ ਆ। ਉਹ ਜਿਹੜਾ ਜ਼ਿਮੀਂਦਾਰ ਪਿੰਡ ਭੋਗਲ ਵਿੱਚੋਂ ਉੱਠਿਆ, ਉਹ ਤੁਰਦਾ ਤੁਰਦਾ ਮਾਝੇ ਦੇ ਏਰੀਏ ਅੰਦਰ ਆਇਆ। ਉਹਨੂੰ ਇੱਕ ਥਾਂ ਦੇ ਉੱਤੇ ਬਹੁਤ ਸੋਹਣਾ ਘਾਹ ਪੱਠਾ ਲੱਭਾ ਵੀ ਇੱਥੇ ਮੇਰਾ ਪਰਿਵਾਰ ਪਲ ਸਕਦਾ ਵਾ, ਇੱਥੇ ਮੇਰੇ ਮੱਝਾਂ ਤੇ ਗਾਵਾਂ ਪਲ ਸਕਦੀਆਂ। ਉਹਨੇ ਆਪਣੇ ਨਾਂ ਦੇ ਉੱਤੇ ਇੱਕ ਪਿੰਡ ਦਾ ਮੁੱਢ ਬੰਨਿਆ। ਉਸ ਜ਼ਿਮੀਂਦਾਰ ਦਾ ਨਾਂ ਹੈ ਜ਼ਿਮੀਂਦਾਰ ਭਿੱਖੀ। ਉਹਦੇ ਨਾਂ ਤੇ ਇੱਕ ਪਿੰਡ ਵੱਜਦਾ ਵਾ, ਪਿੰਡ ਭਿੱਖੀ ਵਿੰਡ। ਹੁਣ ਉਹ ਸ਼ਹਿਰ ਨਹੀਂ ਆ, ਪਿੰਡ ਨਹੀਂ ਰਿਹਾ ਗਾ, ਹੁਣ ਉਹ ਕਸਬਾ ਬਣ ਗਿਆ ਵੱਡਾ, ਤੁਹਾਡੇ ਨਜ਼ਦੀਕ ਆ। ਜ਼ਿਮੀਂਦਾਰ ਭਿੱਖੀ ਦੇ ਪੰਜ ਪੁੱਤ ਨੇ, ਪੰਜਾਂ ਦੇ ਨਾਵਾਂ ਤੇ ਪੰਜ ਪਿੰਡ ਵੱਜੇ ਆ। ਜ਼ਿਮੀਂਦਾਰ ਭਿੱਖੀ ਨੇ ਸਭ ਤੋਂ ਪਹਿਲਾਂ ਆਪਣੇ ਨਾਂ ਦੇ ਪਿੰਡ ਬੰਨਿਆ, ਫਿਰ ਉਹਨੇ ਆਪਣੇ ਪੰਜਾਂ ਪੁੱਤਾਂ ਦੇ ਨਾਵਾਂ ਉੱਤੇ ਪੰਜ ਪਿੰਡ ਵਸਾਏ। ਉਹਦੇ ਸਭ ਤੋਂ ਵੱਡੇ ਪੁੱਤ ਦਾ ਨਾਂ ਹੈ ਪੂਲਾ। ਉਹਦੇ ਨਾਂ ਦੇ ਉੱਤੇ ਪਿੰਡ ਵੱਜਦਾ ਪੂਲਾ। ਹੁਣ ਪੂਲਾ ਪਿੰਡ ਤੁਹਾਨੂੰ ਪਤਾ ਹੈ ਕਿਹਦਾ? ਭਾਈ ਤਾਰੂ ਸਿੰਘ ਪੂਲਿਆਂ ਦਾ। ਇਹ ਪਹਿਲਾ ਸੀ। ਉਹਦੇ ਦੂਸਰੇ ਪੁੱਤ ਦਾ ਨਾਂ ਹੈ ਪਹੂ।
ਉਹਦੇ ਨਾਂ ਤੇ ਪਿੰਡ ਵੱਜਾ ਪਹੂ ਵਿੰਡ। ਪਹੂ ਵਿੰਡ ਕਿਹਦਾ ਪਿੰਡ ਆ, ਇਹ ਤੁਹਾਨੂੰ ਪਤਾ ਹੈ। ਉਹਦੇ ਤੀਸਰੇ ਪੁੱਤ ਦਾ ਨਾਂ ਹੈ ਦਰਾਜ, ਉਹਦੇ ਨਾਂ ਤੇ ਪਿੰਡ ਬਣਿਆ ਦਰਾਜ ਕੇ। ਉਹਦੇ ਚੌਥੇ ਪੁੱਤ ਦਾ ਨਾਂ ਹੈ ਭਲਵਾਨ, ਉਹਦੇ ਨਾਂ ਤੇ ਪਿੰਡ ਵੱਜਿਆ ਭਲਵਾਨ ਕੇ। ਤੁਹਾਡੇ ਲਾਗੇ ਹੀ ਸਾਰੇ, ਦੂਰ ਨਹੀਂ ਹੈਗੇ। ਉਹਦੇ ਪੰਜਵੇਂ ਪੁੱਤ ਦਾ ਨਾਂ ਹੈ ਵੀਰਮ। ਵੀਰਮ ਦੋ ਪਿੰਡ ਆ ਮਾਝੇ 'ਚ, ਇੱਕ ਉਹ ਮਜੀਠੇ ਲਾਗੇ ਭੋਮੇ ਵਡਾਲੇ ਵਾਲਾ ਵੀਰਮ, ਉਹ ਵੀਰਮ ਨਹੀਂ ਆ, ਇਹ ਵੀਰਮ ਇਹ ਆ ਜਦੋਂ ਭਿੱਖੀਵਿੰਡ ਤੋਂ ਖਾਲੜੇ ਨੂੰ ਜਾਈਏ ਸਿੱਧਵਾਂ ਦੇ ਲਾਗੇ ਪਿੰਡ ਵੀਰਮ ਪੈਂਦਾ ਵਾ। ਇਹ ਜਿਹੜਾ ਪੰਜਵਾਂ ਵੀਰਮ ਪਿੰਡ ਆ, ਇਹ ਉਸ ਜ਼ਿਮੀਂਦਾਰ ਭਿੱਖੀ ਦੇ ਪੰਜਵੇਂ ਪੁੱਤ ਵੀਰਮ ਦੇ ਨਾਂ ਤੇ ਵੱਜਾ ਸੀ। ਇਹ ਪੰਜ ਪੁੱਤ ਆ ਉਹਦੇ, ਜ਼ਿਮੀਂਦਾਰ ਭਿੱਖੀ ਤੋਂ ਭਿੱਖੀਵਿੰਡ, ਉਹਦੇ ਪੰਜ ਪੁੱਤ ਪੂਲਾ, ਪਹੂ, ਦਰਾਜ, ਭਲਵਾਨ ਤੇ ਵੀਰਮ। ਆਪਣੀ ਮਨਬਿਰਤੀ ਇਕਾਗਰ ਕਰਕੇ ਪਿੰਡ ਪਹੂ ਵਿੰਡ ਦੇ ਵਿੱਚ ਆ ਜਾਓ। ਉੱਥੇ ਜ਼ਿਮੀਂਦਾਰਾਂ ਦਾ ਇੱਕ ਟੱਬਰ ਵਸਦਾ, ਜ਼ਮੀਨ ਭਾਂਡਾ ਚੰਗਾ ਹੈ ਤੇ ਇਲਾਕੇ ਵਿੱਚ ਉਹਨਾਂ ਦਾ ਮਾਣ ਚੰਗਾ ਹੈ। ਇਸ ਪਰਿਵਾਰ ਦੇ ਮੁਖੀ ਦਾ ਨਾਂ ਹੈ ਘਣੀਆਂ। ਘਣੀਏ ਦਾ ਪੁੱਤਰ ਦੁਲਚੀ, ਦੁਲਚੀ ਦਾ ਪੁੱਤਰ ਕਰਮਾ, ਕਰਮੇ ਦਾ ਪੁੱਤਰ ਭਾਈ ਭਗਤੂ ਜੀ। ਭਾਈ ਭਗਤੂ ਦਾ ਵਿਆਹ ਮਾਈ ਜਿਉਣੀ ਦੇ ਨਾਲ ਹੋਇਆ ਤੇ ਇਸੇ ਭਾਈ ਭਗਤੂ ਦੇ ਘਰ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਨੂੰ ਇੱਕ ਲੜਕੇ ਨੇ ਜਨਮ ਲਿਆ, ਜਿਹਦਾ ਨਾਂ ਦੀਪਾ ਰੱਖਿਆ ਗਿਆ। ਦੁਨੀਆ ਜਾਣਦੀ ਸੀ ਇਹ ਦੀਪਾ ਦੀਪਾ ਨਹੀਂ ਰਵੇਗਾ, ਇਹ ਧੰਨ ਬਾਬਾ ਦੀਪ ਸਿੰਘ ਕਹਿ ਕੇ ਪੂਜਿਆ ਜਾਵੇਗਾ। ਫਿਰ ਥੋੜਾ ਜਿਹਾ ਨੇੜੇ ਆ ਜਾਓ, ਗੱਲ ਛੇਤੀ ਸਮਝ ਅੰਦਰ ਪੈ ਜਾਵੇ। ਪਿੰਡ ਪਹੂ ਵਿੰਡ, ਘਣੀਆਂ, ਘਣੀਏ ਦਾ ਪੁੱਤਰ ਦੁਲਚੀ, ਦੁਲਚੀ ਦਾ ਪੁੱਤਰ ਕਰਮਾ, ਕਰਮੇ ਦਾ ਪੁੱਤਰ ਭਾਈ ਭਗਤੂ, ਭਾਈ ਭਗਤੂ ਦਾ ਪੁੱਤ ਜਿਹਦਾ ਜਨਮ ਸੋਲਾਂ ਸੌ ਬਿਆਸੀ ਅੰਦਰ ਹੋਇਆ, ਨਾਂ ਰੱਖਿਆ ਜਾਂਦਾ ਦੀਪਾ। ਦੀਪਾ ਇਸ ਕਰਕੇ ਮਾਂ ਨੂੰ ਪੁੱਤ ਆਪਣਾ ਸੋਹਣਾ ਹੀ ਬੜਾ ਲੱਗਾ। ਮਾਂ ਨੂੰ ਐ ਜਾਪਿਆ, ਮਾਂ ਜਿਉਣੀ ਨੂੰ, ਜਿਵੇਂ ਲੱਖਾਂ ਦੀਪਾਂ ਦਾ ਚਾਨਣ ਮੇਰੇ ਘਰ ਦੇ ਵਿੱਚ ਹੋ ਗਿਆ ਹੋਵੇ। ਇੰਨੀ ਖੁਸ਼ ਹੋਈ, ਇੰਨਾ ਸੋਹਣਾ ਪੁੱਤ ਰੱਬ ਨੇ ਉਹਦੀ ਝੋਲੀ 'ਚ ਪਾਇਆ ਕਿ ਇਹਦਾ ਨਾਂ ਦੀਪਾ ਰੱਖ ਦਿੱਤਾ। ਪਰ ਮਾਂ ਕਿੱਥੇ ਜਾਣਦੀ ਹੋਣੀ ਉਦਣ, ਦੁਨੀਆ ਕਿੱਥੇ ਜਾਣਦੀ ਹੋਣੀ ਆ, ਮਾਂ ਜਿਉਣੀਏ ਜਿਹੜੇ ਦੀਪੇ ਨੇ ਤੇਰੇ ਘਰ ਜਨਮ ਲਿਆ ਹੈ ਨਾ, ਦੁਨੀਆ ਦੇ ਦੀਵੇ ਬੁੱਝ ਜਿਆ ਕਰਨਗੇ, ਪਰ ਇਹਦਾ ਦੀਵਾ ਹਮੇਸ਼ਾ ਜਗਦਾ ਰਹੂਗਾ। ਜਿੱਥੇ ਕਿਤੇ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਨੇ, ਉਹ ਜੋਤਾਂ ਹਮੇਸ਼ਾ ਜਗਦੀਆਂ ਰਹਿਣਗੀਆਂ, ਜੋਤਾਂ ਹਮੇਸ਼ਾ ਅਟਲ ਰਹਿਣਗੀਆਂ। ਅਰਬਾਂ ਖਰਬਾਂ ਪਤੀਆਂ ਦੇ ਘਰਾਂ ਦੀ ਬੱਤੀ ਬੁੱਝ ਸਕਦੀ ਆ, ਪਰ ਧੰਨ ਬਾਬਾ ਦੀਪ ਸਿੰਘ ਦੇ ਕਰਨੀ ਨਾਮੇ ਜੀਵਨ ਦਾ ਦੀਵਾ ਕਦੀ ਨਹੀਂ ਬੁੱਝ ਸਕਦਾ, ਹਮੇਸ਼ਾ ਜਗਦਾ ਰਹੇਗਾ।